ਕੁਛ ਮਰਜ਼ੀ ਕਰੀ ਜਾਓ, ਸਾਡੇ ਗੋਲੀਆਂ ਮਾਰੋ, ਸਾਡੇ ਗੋਲੀਆਂ।
ਤਿੱਖੀ ਬਹਿਸ ਕਰਦੇ ਹੋਏ ਆਹ ਦੇਖੋ, ਪੁਲਿਸ ਪ੍ਰਸ਼ਾਸਨ ਜ਼ਬਰਦਸਤੀ ਨਾਲ ਕਿਸਾਨਾਂ ਤੇ ਅਤਿਆਚਾਰ ਕਰਨ ਪਹੁੰਚ ਚੁੱਕਿਆ ਹੈਗਾ। ਆਹ ਦੇਖੋ, ਆਹ ਦੇਖੋ ਜੀ, ਭਾਰੀ ਗਿਣਤੀ ਵਿੱਚ ਫੋਰਸ ਲੈ ਕੇ ਪਹੁੰਚਿਆ ਹੈ। ਸਾਡੇ ਗੋਲੀ ਮਾਰੋ, ਸਾਡੇ ਗੋਲੀ ਮਾਰੋ, ਸਾਡੇ ਗੋਲੀ ਮਾਰੋ ਜੀ, ਗੋਲੀ ਮਾਰੋ ਸਾਡੇ। ਆਹ ਦੇਖੋ, ਭਾਰੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ, ਕਿਸਾਨਾਂ ਨਾਲ ਧੱਕੇਸ਼ਾਹੀ ਤੇ ਉਤਰੀ ਹੋਈ ਆ ਜੀ ਸਰਕਾਰ ਪੰਜਾਬ। ਆਹ ਦੇਖੋ ਭਾਰੀ। ਫਿਰ ਆਏ ਕੀ ਕਰਨਾ ਜਨਾਬ?
ਕਿਸਾਨਾਂ ਨਾਲ ਬਹਿਸ ਕਰਦੇ ਹੋਏ ਪੁਲਿਸ ਮੁਲਾਜ਼ਮ, ਆਹ ਦੇਖੋ।
100 ਸਾਲ ਦਾ ਵਾਹਣ ਵਾਹੀ ਜਾਂਦੇ ਅਸੀਂ, ਅੱਜ ਵਾਹਣ 50 ਲੱਖ ਦਾ ਕਿੱਲਾ ਵਾਹਣ ਹੈ, ਅਸੀਂ ਕਿਵੇਂ ਖਰਚ ਗਏ ਯਾਰ? ਹੈਂ, 100 ਸਾਲ ਦੇ ਵਾਹਣੇ, 100 ਸਾਲ ਦੇ ਖਰਚ ਗਏ
ਨਾਰੇ ਕਨਾ ਨਾਰੇ।
ਫੇਰ ਜਨਾਬ ਆਉਣੇ ਕਾਸ ਤੋਂ ਰੋਜ਼ ਕੇ ਆਉਣੇ ਹੋ?
ਓਏ ਉਹਦੇ
ਨੱਕ ਤਾਂ ਲੱਗੇ ਹੀ ਖੜਾ।
ਓਏ ਉੱਥੇ ਚੱਲੋ ਉੱਥੇ।
ਕਿਸਾਨਾਂ ਵਿੱਚ ਤੂੰ ਤੂੰ ਮੈਂ ਜਦ ਪੁਲਿਸ ਪ੍ਰਸ਼ਾਸਨ ਆਪਸੀ ਟਕਰਾਅ ਦੀ ਸਥਿਤੀ ਬਣਦੀ ਹੋਈ ਦੇਖੋ। ਓ ਹਲੋ ਜਨਾਬ, ਤੁਹਾਡੀ ਗੱਲ ਇਹ ਮਾੜੀ ਹੈ।
ਓਏ ਫੜ ਜਾ, ਫੜ ਜਾ, ਫੜ ਜਾ।
ਪੁਲਿਸ ਪ੍ਰਸ਼ਾਸਨ ਦਾ ਜ਼ਬਰਦਸਤੀ ਧੱਕਾ ਕਰਦੇ ਹੋਏ ਦੇਖੋ।
ਅੱਜ ਗੱਡੀ ਨਹੀਂ ਚੱਲ ਰਹੀ, ਗੱਡੀ ਨੂੰ ਥੋੜਾ ਜਿਹਾ ਗੱਡੀ ਸਪੀਕਰ ਚੱਲੇ ਨਾ ਜਾਬ ਤੇ ਜਾਂ ਹੋਰ ਕਹੇ ਗੱਡੀ।
ਆਹ ਦੇਖੋ ਜੀ, ਕਿੰਨੀ ਫੋਰਸ ਲਈ ਫਿਰਦੇ ਨੇ। ਕੀ ਖਤਰਾ ਕਿਸਾਨਾਂ ਤੋਂ, ਇਹਨਾਂ ਨੂੰ ਕੀ ਡਰ ਆ? ਸਾਡੇ ਮਾਲਕੀ ਹੱਕ ਦੇ ਦਿਓ ਸਾਨੂੰ, ਅਸੀਂ ਕਿਸੇ ਨੂੰ ਕੀ ਕਹਿੰਦੇ ਆ। ਪੁਲਿਸ ਨਾਲ ਤੂੰ ਤੂੰ ਮੈਂ ਕਰਦੇ ਹੋ, ਵੱਧਦੀ ਹੋਈ ਗਰਮੋ ਗਰਮੀ ਮਾਹੌਲ ਹੋ ਚੁੱਕਿਆ। ਆਹ ਦੇਖੋ।
ਉਹ ਬਾਤਾਂ ਨਾ ਕਰੋ, ਉਹ ਬਾਤਾਂ ਨਾ ਕਰੋ ਭਾਈ, ਬਾਤਾਂ ਨਾ ਕਰੋ।
ਜਿੰਦਾਬਾਦ, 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 ਜਿੰਦਾਬਾਦ। ਪਿੱਛੇ ਹੋ ਜਾਓ, ਬਾਇਓ ਬਾਇਓ।
ਲਾਈਨ ਬਣਾ ਲਓ, ਲਾਈਨ ਬਣਾ ਕੇ ਖੜੋ ਯਾਰ।
ਵਾਹ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਰਾਮ ਨਾਲ ਖੜੋ। ਆਪਣੇ ਸਾਰੇ ਕਿਸਾਨਾਂ ਨੂੰ ਕਾਫਲੇ ਨੂੰ ਇਕੱਠੇ ਹੋ ਜਾਣਗੇ, ਫੇਰ ਆਪਾਂ ਗਰੁੱਪ ਬਣਾਉਂਦੇ ਆ। ਸਾਰੇ ਇਕੱਠੇ ਹੋ ਕੇ ਖੜੋ, ਬੁਲਾਰ ਕਰੋ ਇਕੱਠੇ ਸਾਰਿਆਂ ਨੂੰ ਆਪਣੇ ਬੰਦਿਆਂ ਨੂੰ।
ਤੇ ਕਿ ਹਟ ਯਾਰ, ਭੈਣ ਕਿਉਂ ਪਹਿਲਾਂ ਉਦੋਂ
ਸਾਰੇ ਜਣੇ ਇੱਥੇ ਇੱਕ ਥਾਂ ਗੱਡੀ ਆਓ ਸਾਂ ਇਕੱਠੇ ਹੋ ਕੇ। ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਵੀ ਅਸੀਂ ਤਾਂ ਚਲੇ ਜਾਂਦੇ ਹਾਂ ਪਿੰਡ ਫੋੜੀ ਚੱਕ ਤੇ। ਉਹ ਕਹਿੰਦੇ ਵੀ 5 ਮਿੰਟਾਂ ਦੇ ਅੰਦਰ ਅੰਦਰ ਅਸੀਂ ਸਾਰਾ ਕੁਝ ਬੋਰੀਆ ਬਿਸਤਰਾ ਵਲੇਟ ਦਿੰਦੇ ਹਾਂ। 5 ਮਿੰਟ ਇੱਥੇ ਖੜੋ, ਘੜੀਆਂ ਦੇਖ ਲਓ। ਇਸ ਕਰਕੇ 5 ਮਿੰਟਾਂ ਤੋਂ ਬਾਅਦ ਉਹ ਨਹੀਂ ਹਿਲਾਉਂਦੇ ਸਾਰਾ ਪਿੰਡ ਫੋੜੀ, ਫਿਰ ਆਪਣਾ ਕੋਈ ਮਾਮਲਾ ਨਹੀਂ ਦਿਖਣ ਦਾ। ਕਿਉਂਕਿ ਆਪਾਂ ਬਾਰ-ਬਾਰ ਕਿਉਂ ਕਰਦੇ ਆ, ਆਪਣੇ ਨਾਲ ਬਾਰ-ਬਾਰ ਵਿਸ਼ਵਾਸਘਾਤ ਹੁੰਦਾ। ਇਹਦੇ ਬਾਵਜੂਦ ਆਪਾਂ ਗੱਲ ਸੁਣਦੇ ਆ। ਸੋ ਇਸ ਕਰਕੇ 5 ਮਿੰਟ ਇੱਥੇ ਵੇਟ ਕਰੋ, ਕਿਉਂਕਿ ਕੱਲ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਲਗਾਤਾਰ ਇੱਕ ਪਾਸੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡੀਸੀ ਵੱਲੋਂ, ਸਾਰਿਆਂ ਵੱਲੋਂ ਗੱਲਬਾਤ ਚਲਾਈ ਹੋਈ ਆ। ਡੀਸੀ ਸਾਹਿਬ ਨਾਲ ਮੀਟਿੰਗ ਹੋਈ 11 ਤਰੀਕ ਨੂੰ। 11 ਤਰੀਕ ਤੋਂ ਬਾਅਦ ਤੈਅ ਹੋ ਗਿਆ ਕਸ਼ਮਕਸ਼ ਤੋਂ ਬਾਅਦ ਵੀ ਆਪਾਂ ਮਿਲ ਬੈਠ ਕੇ ਇਹਦਾ ਹੱਲ ਕੱਢੀਏ, ਕਿਉਂਕਿ ਜਦੋਂ ਵਿੱਚ ਵਿਚਾਲੇ ਸਾਡੇ ਆਏ ਆ ਜਿਹੜੇ ਆਪਣੇ ਨੁਮਾਇੰਦੇ ਹੁੰਦੇ ਆ, ਡੀਸੀ ਸਾਹਿਬ ਦਾ ਰਵੱਈਆ ਬਹੁਤ ਅੱਕੜ ਸੀ। ਇਸ ਕਰਕੇ ਇਸ ਰਵੱਈਏ ਨੂੰ ਦੇਖਦੇ ਹੋਏ ਉਦੋਂ ਬਾਅਦ
ਇਕੱਠਾ ਕਰਕੇ ਲੈ ਗਏ,
ਇਹ ਤੈਅ ਹੋ ਗਿਆ।
ਗੱਡੀ ਧਰ ਲਿਆ ਉਹਨਾਂ ਨੇ।
ਸੋ ਇੱਕ ਨਾਲ ਹੀ ਤੁਸੀਂ ਡਿਊਟੀ ਦਾ ਹੱਦਾ ਤੋਂ ਵੀ ਪਤਾ ਕਰ ਲਓ ਤੁਸੀਂ। ਠੀਕ ਹੈ, ਤੁਸੀਂ ਚੱਲੋ। ਠੀਕ ਹੈ, ਜਾਓ ਤੁਸੀਂ, ਫਿਰ ਅਸੀਂ ਨਹੀਂ ਮੁੜ ਜਾਂਦੇ। ਠੀਕ ਹੈ ਜੀ, ਠੀਕ ਹੈ ਜ਼ਰੂਰ। ਸੋ ਦੂਜੇ ਪਾਸੇ ਆਪਾਂ ਕਿਹਾ ਡਿਪਟੀ ਸਾਹਿਬ ਨੂੰ ਵੀ ਹੋਰ ਕਿਸੇ ਪਾਸੇ ਵੀ ਤੁਹਾਡਾ ਜੇ ਚੋਰ ਬੋਰੀ ਦਾ ਹੀ ਕੰਮ ਚੱਲਦਾ ਹੋਇਆ, ਫਿਰ ਆਪਣਾ ਕੋਈ ਮਾਮਲਾ ਨਹੀਂ। ਉਹ ਕਹਿੰਦੇ ਵੀ ਕਿਸੇ ਪਾਸੇ ਕੋਈ ਕੰਮ ਨਹੀਂ, ਅਸੀਂ ਚੱਲੇ ਆ, ਵਾਪਸੋਂ ਚੱਲੇ ਆ।
ਆਹ ਦੇਖੋ ਜੀ, ਪੁਲਿਸ ਪ੍ਰਸ਼ਾਸਨ ਵਾਪਸ ਜਾਂਦਾ ਹੋਇਆ,
ਮਾੜੀ ਜੀ ਮੇਰੀ ਗੱਲ ਸੁਣ ਲਓ ਤੁਸੀਂ, ਇੱਧਰ ਉੱਧਰ ਕੋਈ ਲੋੜ ਨਹੀਂ ਧਿਆਨ ਦੇਣ ਦੀ, ਉਹਨਾਂ ਨੇ ਆਪਦਾ ਕੰਮ ਕਰਨਾ, ਉਹ ਜਾ ਰਹੇ ਆ। ਤੁਸੀਂ ਸਾਰੇ ਨੇ ਇੱਧਰ ਕਰੋ, ਮੇਰੀ ਗੱਲ ਸੁਣੋ।
ਪੁਲਿਸ ਪ੍ਰਸ਼ਾਸਨ ਵਾਪਸ ਜਾਂਦਾ ਹੋਇਆ। ਦੇਖੋ ਜੀ, ਅੱਜ 7 ਵਾਰ ਲਗਾਤਾਰ ਇੱਥੇ ਵਾਪਸ ਆ ਰਿਹਾ ਸੀਗਾ।
ਤੁਹਾਨੂੰ ਮੈਂ ਮੋਟੀ ਗੱਲ ਦੱਸ ਦਿਆਂ, ਕਿਉਂਕਿ ਜੋ ਤੈਅ ਹੋਇਆ, ਜਿੱਥੇ ਮੈਂ ਗੱਲ ਛੱਡੀ ਆ ਉੱਥੇ ਦੇਖੋ ਡੀਸੀ ਸਾਹਿਬ ਦੀ ਮੀਟਿੰਗ ਤੇ ਤੈਅ ਹੋ ਗਿਆ। ਐ ਹੋ ਗਿਆ ਵੀ ਪੰਜ ਪੰਜ ਬੰਦੇ ਕਮੇਟੀ ਬਣਾ ਲਓ, ਉਧਰਲੇ ਸਦਾਲਾ ਵਾਲੇ ਜਗੀਰਦਾਰ ਵਾਲੇ ਪਾਸੇ ਕਹਿਣਗੇ, ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲੈ ਲਈ ਤੇ ਇੱਧਰੋਂ ਆਪਾਂ ਜ਼ਿੰਮੇਵਾਰੀ ਲੈ ਲਈ ਵੀ ਠੀਕ ਆ, ਇੱਧਰੋਂ ਅਸੀਂ ਪੰਜ ਬੰਦੇ ਦੇ ਦਿਆਂਗੇ ਤੁਹਾਨੂੰ। ਆਪਾਂ ਇੱਥੇ ਪਿੰਡ ਦਾ ਇਕੱਠ ਕਰਕੇ ਉਹਦੇ ਵਿੱਚ ਕਮੇਟੀ ਬਣਾ ਲਈ, ਕਮੇਟੀ ਦੇ ਨਾਲ ਗੱਲਬਾਤ ਚਲਾ ਲਈ ਪ੍ਰਸ਼ਾਸਨ ਨੇ, ਐਸਡੀਐਮ ਦਫ਼ਤਰ ਗੱਲ ਹੋਈ ਹੈ, ਗੱਲ ਅੱਗੇ ਤੁਰੀ ਹੈ, ਪਰ ਗੱਲ ਅੱਗੇ ਤੁਰਨ ਤੋਂ ਬਾਅਦ ਅਗਲੀ ਮੀਟਿੰਗ ਤੈਅ ਹੋ ਗਈ ਸੋਮਵਾਰ ਨੂੰ, ਜਿਹੜਾ ਕੱਲ ਨੂੰ ਸੋਮਵਾਰ ਆਉਣਾ ਹੈ, ਕੱਲ ਨੂੰ ਕਿ ਪਰਸੋਂ ਸੋਮਵਾਰ, ਪਰਸੋਂ।
ਆਹ ਦੇਖੋ ਜੀ, ਪੁਲਿਸ ਪ੍ਰਸ਼ਾਸਨ ਵਾਪਸ ਜਾਂਦਾ ਹੋਇਆ। ਦੇਖੋ, ਲਗਾਤਾਰ 7 ਵਾਰ ਆਏ ਚੜ੍ਹ ਕੇ 7 ਵਾਰ ਵਾਪਸ ਜਾਣਾ ਪਿਆ, ਕਿਉਂਕਿ ਲੋਕਾਂ ਦਾ ਏਕਾ ਬਹੁਤ ਵੱਡਾ ਵੀ।
ਉਹ ਲੇਟ ਵਾਲੇ। ਫਿਰ ਜਦੋਂ ਗੱਲਬਾਤ ਕੋਈ ਤੈਅ ਹੋ ਗਈ ਆ, ਦੁਬਾਰੇ ਧਾੜਾਂ ਝਾੜ ਕੇ ਲਿਆਉਣ ਦਾ ਮਤਲਬ ਕੀ ਹੈ? ਕੱਲ ਵੀ ਆਏ ਜ਼ੋਰ ਨਾਲ ਧਾੜਾਂ ਚੜ੍ਹ ਕੇ, ਅੱਜ ਵੀ ਆਏ। ਕਹਿੰਦੇ ਕੀ ਆ ਉਹ ਕਿ ਅਸੀਂ ਸਾਡੇ ਕਾਨੂੰਨ ਨੇ ਹਾਈ ਕੋਰਟ ਨੂੰ ਡੰਡਾ ਚਾੜਿਆ ਹੋਇਆ। ਹਾਈ ਕੋਰਟ ਦਾ ਫੈਸਲਾ ਡਿਪਟੀ ਸਾਹਿਬ ਵੀ ਸੁਣ ਲੈਣ, ਇੱਥੋਂ ਦੇ ਹੋਰ ਵੀ ਜਿਹੜੇ ਸਾਨੂੰ ਕਾਨੂੰਨ ਦਾ ਪਾਠ ਪੜ੍ਹਾਉਂਦੇ ਆ, ਉਹ ਵੀ ਸੁਣ ਲੈਣ। ਬਹੁਤ ਸਾਫ਼ ਫੈਸਲਾ ਹੋਇਆ ਹੋਇਆ 1972 ਦੇ ਵਿੱਚ, ਉਹਨਾਂ ਕਿਸਾਨਾਂ ਨੂੰ ਮਾਲਕੀ ਹੱਕ ਦਿਓ। ਉਹਨਾਂ ਚਿੱਠੀਆਂ ਜਾਰੀ ਹੋਈਆਂ ਹੋਈਆਂ, ਬਕਾਇਦਾ ਲਿਖਤੀ ਰਿਕਾਰਡ ਹੈ। ਉਹ ਹਾਈ ਕੋਰਟ ਦੇ ਫੈਸਲੇ ਨੂੰ ਕੋਈ ਲਾਗੂ ਨਹੀਂ ਕਰਦਾ। ਹਾਈ ਕੋਰਟ ਦੀ ਆਹ ਸਾਰੀਆਂ ਗੱਲਾਂ ਨੂੰ ਅਣਦੇਖਿਆ ਕਰਕੇ ਇੱਧਰ ਲੋਕਾਂ ਤੇ ਚੜ੍ਹਦੇ ਆ। ਕੱਲ ਵੀ ਆਪਣੀ ਗੱਲ ਹੋਈ, ਆਪਣੇ ਪ੍ਰਧਾਨ ਜੀ ਨੇ ਕਿਹਾ ਵੀ ਜੇ ਹਾਈ ਕੋਰਟ ਦੇ ਫੈਸਲੇ ਤੁਸੀਂ ਸਹੀ ਤਰ੍ਹਾਂ ਲਾਗੂ ਕਰਦੇ ਹੋਵੋ, ਫਿਰ ਲੋਕਾਂ ਦੀ ਨੌਬਤ ਨਾ ਆਵੇ। ਆਪਾਂ ਦਲੀਲਾਂ ਦਿੱਤੀਆਂ ਵੀ ਹਾਈ ਕੋਰਟ ਦਾ ਫੈਸਲਾ, ਡੀਸੀ ਸਾਹਿਬ ਨਾਲ ਗੱਲ ਹੋਈ।
ਕਿਹੜਾ ਹੋ ਗਿਆ ਸੀ?
ਪੁੱਛਿਆ ਤੋਂ ਵੀ ਹਾਈ ਕੋਰਟ ਤੋਂ ਉਤਲੇ ਪਾਸੇ ਪਾਰਲੀਮੈਂਟ ਵੀ ਹੈ, ਪਾਰਲੀਮੈਂਟ ਨੇ ਕਾਨੂੰਨ ਬਣਾਇਆ ਹੋਇਆ, ਉਹ ਕਾਨੂੰਨ ਹੈਗਾ 17 ਏਕੜ ਵਾਲਾ? ਡੀਸੀ ਸਾਹਿਬ ਕਹਿੰਦਾ ਹੈਗਾ। ਉਸ ਤੋਂ ਬਾਅਦ ਅਸੀਂ ਕਿਹਾ ਵੀ ਆ ਜਿਹੜੀ ਜਿਹਨੂੰ ਤੁਸੀਂ ਜ਼ਮੀਨ ਦਵਾਉਣ ਲੱਗੇ ਹੋ, ਇੱਕ 100 ਏਕੜ ਦਾ ਮਾਲਕ ਹੈ, 100 ਏਕੜ ਇਕੱਲੇ ਨੂੰ ਜਾਂਦੀ ਹੈ। ਹੋਰ ਪਹਿਲਾਂ ਕਿੰਨੀ ਜ਼ਮੀਨ ਹੈ ਉਹਦੇ ਬਾਰੇ ਉਹ ਹਾਈ ਕੋਰਟ ਦਾ ਕਾਨੂੰਨ ਜਾਂ ਸੁਪਰੀਮ ਕੋਰਟ ਦਾ ਜਾਂ ਤੁਹਾਡੀ ਪਾਰਲੀਮੈਂਟ ਦਾ ਕਾਨੂੰਨ ਪਾਸ ਹੋਇਆ ਵਾ ਕਿੱਧਰ ਗਿਆ? ਉੱਥੇ ਕਾਨੂੰਨ ਦੀਆਂ ਅੱਖਾਂ ਮੀਚੀਆਂ ਹੋਈਆਂ ਨੇ। ਪ੍ਰਧਾਨ ਨੇ ਭਾਵੇਂ ਮਾਮਲਾ ਵਿਵਾਦ ਵਾਲਾ ਹੈ, ਪਾਣੀ ਵਾਲੇ ਮਾਮਲੇ ਤੋਂ ਭਗਵੰਤ ਮਾਨ ਨੂੰ ਚੈਲੰਜ ਕੀਤਾ ਵੀ ਛੋਟਾ ਮਾਮਲਾ ਸੀ, ਹਾਈ ਕੋਰਟ ਨੇ ਤਾਂ ਇਹ ਵੀ ਕਹਿਤਾ ਸੀ ਹਰਿਆਣੇ ਨੂੰ ਪਾਣੀ ਦੇ ਦਿੰਦੇ। ਉੱਥੇ ਆਪ ਬਹਿ ਗਿਆ ਜਾ ਕੇ ਮੁੱਖ ਮੰਤਰੀ ਧਰਨਾ ਲਾ ਕੇ, ਜਿਹੜਾ ਧਰਨਾਕਾਰੀਆਂ ਦੇ ਖਿਲਾਫ ਬੋਲਦਾ। ਹਾਈ ਕੋਰਟ ਦਾ ਫੈਸਲਾ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਵੀ ਕਦੋਂ ਦਾ ਆਇਆ ਹੋਇਆ ਸੀ। ਹਾਈ ਕੋਰਟ ਨੇ ਕਮੇਟੀ ਬਣਾ ਕੇ ਵੀ ਡੱਲੇਵਾਲ ਸਾਹਿਬ ਨੂੰ ਬਚਾਓ, ਉਹਦੀ ਜਾਨ ਨੂੰ ਖਤਰਾ ਹੈ। ਉੱਥੇ ਨਾ ਕਰਿਆ ਤੁਸੀਂ ਹਾਈ ਕੋਰਟ ਦਾ ਫੈਸਲਾ ਲਾਗੂ। ਆਪਣੇ ਜ਼ਿਲ੍ਹੇ ਦੇ ਅੰਦਰ ਗੈਸ ਪਾਈਪਲਾਈਨ ਦਾ ਮਾਮਲਾ ਮੈਂ ਤੁਹਾਨੂੰ ਪਿੱਛੇ ਵੀ ਦੱਸ ਕੇ ਆਇਆ। ਹਾਈ ਕੋਰਟ ਦਾ ਫੈਸਲਾ ਹੈ, ਹਾਈ ਕੋਰਟ ਦਾ ਫੈਸਲਾ ਵੀ ਇਹ ਗੈਸ ਪਾਈਪਲਾਈਨ ਦਾ ਮੁਆਵਜ਼ਾ ਜਿਹੜਾ 24 ਲੱਖ ਪ੍ਰਤੀ ਏਕੜ ਦਾ ਤੈਅ ਹੋਇਆ ਵਾ, ਲਿਖਤੀ ਸਮਝੌਤਾ ਹੋਇਆ ਵਾ, 2 ਸਾਲ ਤੋਂ ਉੱਪਰ ਹੋ ਗਿਆ ਗੈਸ ਪਾਈਪਲਾਈਨ ਦਾ। ਬਠਿੰਡੇ ਦਾ ਡੀਸੀ ਵਿੱਚ ਹੈ, ਉਹਦੇ 'ਚ ਵੀ ਹਾਈ ਕੋਰਟ ਦਾ ਫੈਸਲਾ ਇੱਕ ਤਰਫ ਹੈ। ਐਸੇ ਤਰ੍ਹਾਂ ਹੀ ਕਿਸ਼ਤਾਂ ਦੇ ਵਿੱਚ ਇਧਰ ਧੋਖੇ 'ਚ ਰੱਖ ਕੇ ਆਪਾਂ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਉਂਦੇ ਹੋਏ, ਆਪਾਂ ਪ੍ਰਸ਼ਾਸਨ ਦੇ ਆਖੇ ਲੱਗ ਕੇ ਕਾਨੂੰਨ ਦੇ ਰਾਹ ਪਏ। ਜਿਹੜਾ ਰਾਤ ਨੂੰ ਝੰਡਾ ਸਿੰਘ ਦੀ ਤੁਸੀਂ ਸੁਣਿਆ, 18 ਨਿਊਜ਼ ਤੇ ਜਿਹੜੀ ਆ ਰਹੀ ਹੈ, ਉਹ ਐਂਕਰ ਵੀ ਕਹਿ ਰਿਹਾ ਵੀ ਤੁਸੀਂ ਕਾਨੂੰਨ ਦਾ ਸਹਾਰਾ ਲੈ ਲਓ।
ਉਹਨਾਂ ਦੇ ਕੰਨ ਸੁਣਦੇ ਹੋਣਗੇ, ਸਰਕਾਰ ਦੇ ਕੰਨ ਸੁਣਦੇ ਆ। ਕਾਨੂੰਨ ਦਾ ਸਹਾਰਾ ਅਸੀਂ ਲਿਆ ਡੀਸੀ ਬਠਿੰਡਾ ਦੇ ਕਹਿਣ ਤੇ ਹਾਈ ਕੋਰਟ 'ਚ ਗੈਸ ਪਾਈਪਲਾਈਨ ਦੇ ਮਾਮਲੇ ਤੇ, ਪਰ ਹਾਈ ਕੋਰਟ ਨੇ ਡਾਇਰੈਕਸ਼ਨਾਂ ਦੇ ਦਿੱਤੀਆਂ ਵੀ ਜਿਹੜਾ ਸਮਝੌਤਾ ਹੋਇਆ ਉਹਨੂੰ ਸਿਰੇ ਚੜਾਓ, ਇੱਕ ਪਾਸੇ ਕੰਮ ਚਲਾਓ, ਦੂਜੇ ਪਾਸੇ ਨੂੰ ਨਾਲ ਦੀ ਨਾਲ ਪੈਸੇ ਦਿਓ। ਤੇ ਅੱਜ ਜਿਵੇਂ ਆਹ ਹੁਣ ਕਰ ਰਹੇ ਆ ਇਹ, ਇਸ ਵੇਲੇ ਕਿਸ਼ਤਾਂ 'ਚ ਰੋਜ਼ ਆ ਜਾਂਦੇ ਸੀ, ਕਦੇ ਇੱਕ ਜੋੜ ਲਾ ਲਏ, ਕਦੇ ਦੋ ਜੋੜ ਲਾ ਲਏ, ਵੱਡਾ ਹਿੱਸਾ ਯਾਨੀ ਉਹਨਾਂ ਨੇ ਮੁਕੰਮਲ ਕਰ ਲਿਆ ਤੇ ਨਵਾਂ ਪੈਸਾ ਇੱਧਰ ਦਿੱਤਾ ਨਹੀਂ। ਸੋ ਇਸ ਕਰਕੇ।